ਇਸ ਕਰਕੇ ਆਉਣਾ ਸੀ ਆਪਣਾ ਅਸਤੀਫਾ ਕਿੰਨੇ ਐਮਸੀ ਨੇ ਦਿੱਤਾ ਜੀ 12 ਐਮਸੀ ਨੇ ਅਸਤੀਫਾ ਸਾਾਨੂੰ ਆਇਆ ਦੋ ਮਹੀਨੇ ਪਹਿਲਾਂ ਇਹ ਕਾਰਨ ਹੈ ਜਿਹੜਾ ਹੈਗਾ ਅਸਤੀਫਾ ਆਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਆ ਤੇ ਸੁਜਾਤਾ ਚਾਵਲਾ ਦਾ ਅਸਤੀਫਾ ਲਿਆ ਜਾਵੇ ਉਹ ਹੁਣ ਨਹੀਂ ਹੁਣ ਤੱਕ ਸਾਨੂੰ ਜਨਤਾ ਕੀਤਾ ਨਹੀਂ ਅਸੀਂ ਇਸ ਕਰਕੇ ਆਈਆਂ ਆਪਣਾ ਅਸਤੀਫਾ ਪਾਰਟੀ ਦੇ ਨਾਲ ਆ ਗੱਲ ਹੋਈ ਸੀ ਮੰਗ ਕਰੀ ਸੀ ਤਾਂ ਕੀ ਕਹਿੰਦੇ ਵਿਧਾਇਕ ਸਾਹਿਬ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ ਜਨਤਾ ਕੀਤਾ ਨਹੀਂ ਜਿਹੜਾ ਮਨੋ ਮਨੋ ਕੀ ਫਾਇਦਾ ਗੱਲਾਂ ਦਾ ਮਨ ਲੱਜੇ 12 ਬਜੇ ਦਾ ਮਾਤਾ ਪਾਇਆ ਅੱਜ ਅਸੀਂ ਐਮਐਲਏ ਸਾਹਿਬ ਕੋਲ ਆਏ ਸੀਗੇ ਅੱਜ ਢਾਈ ਮਹੀਨੇ ਬਾਅਦ ਅਸੀਂ ਆ ਕੇ ਹੀ ਪੁੱਛਿਆਗਾ ਵੀ ਐਮਐਲਏ ਸਾਹਿਬ ਅਸਤੀਫਾ ਕਹਿੰਦੇ ਅਸਤੀਫਾ ਮੇਰੇ ਕੋਲ ਹੈ ਅਸੀਂ ਕਿ ਐਮਐਲਏ ਸਾਹਿਬ ਤੁਸੀਂ ਜਨਤਕ ਕਰੋ ਉਹਨੂੰ ਜਨਤਕ ਨਿਕਿਤਤਾ ਇਸ ਕਰਕੇ ਅਸੀਂ ਸਾਰੇ ਐਮਸੀਆਂ ਨੇ ਅੱਜ ਪਾਰਟੀ ਨੂੰ ਅਸਤੀਫਾ ਦਿੱਤਾ ਹੈ ਕਿਹੜੀ ਪਾਰਟੀ ਨੂੰ ਦਿੱਤਾ ਹੈ ਹਮ ਆਦਮੀ ਪਾਰਟੀ ਨੂੰ ਆਪ ਦੇ ਆ ਗਿਆ ਸੀ ਸਾਡਾ ਮੱਲੇ ਦੇ ਸਾਹਿਬ ਨੇ ਸਾਡੀ ਟੀਮ ਨੇ ਅਸਤੀਫਾ ਮੰਗਿਆ ਸੀਗਾ ਜਾਤਾ ਜਾਬਲਾ ਮੈਡਮ ਨਗਰ ਬੋਧ ਪ੍ਰਧਾਨ ਮੈਡਮ ਤੋਂ ਤੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੈ ਲਿਆ ਅਸੀਂ ਪਾਸ ਡੇਢ ਮਹੀਨਾ ਵੇਟ ਕੀਤਾ ਤੇ ਨਹੀਂ ਜੰਤਕ ਹੋਇਆ ਤਾਂ ਸਾਡੇ ਵੱਲੋਂ ਅੱਜ ਅਸਤੀਫੇ ਦਿੱਤੇ ਗਏ ਦੇਖੋ 12 ਹਸਲਾਂ ਦਿੱਤਾ ਬਾਕੀ ਹੋਰ ਵੀ ਆ ਰਹੇ ਨੇ ਹਾਂ ਕਰੀ ਜਿੰਨੇ ਕਾ ਭੰਡਾਰੀ 12 ਕੌਂਸਲਰਾਂ ਦੇ ਅਸਤੀਫਾ ਦੇਣ ਤੋਂ ਤੁਰੰਤ ਨਗਰ ਕੌਂਸਲ ਦੇ ਕਾਨੂੰਨ ਦੇ ਮੁਤਾਬਕ ਲਗਾ ਸਟੈਪ ਕੀ ਹੋਊਗਾ ਦੇਖੋ 12 ਅਸੀਂ ਹੋ ਗਏ ਆ ਦੋ ਤਿੰਨ ਹਜੇ ਹੋਰ ਆ ਜਾਣੇ ਨੇ ਇੱਕ ਦੋ ਦਿਨ ਦੇ ਵਿੱਚ ਉਸ ਤੋਂ ਬਾਅਦ ਫਿਰ ਕਮੇਟੀ ਭੰਗ ਹੋਣੀ ਆ ਜੀ 12 ਨਾਲ ਹੀ ਭੰਗ ਹੁੰਦੀ 12 12 ਨਾਲ ਵੀ ਭੰਗ ਵਾਲੀ ਕੰਮ ਲਾ ਲਓ ਹੁਣ ਤੁਸੀਂ ਇਹ 12 ਵਾਲਾ ਕੰਮ ਆ ਭੰਗ ਵਾਲੀ ਆ ਤੇ ਦੋ ਤਿੰਨ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਹੋਰ ਹੋ ਜਾਣੇ ਨੇ ਇਸ ਦੇ ਨਾਲ ਕਮੇਟੀ ਭੰਗ ਹੋ ਜਾਣੀ ਆ ਜੀ ਕੀ ਪਰਦਾ ਐਜ਼ ਇਹ ਲਾ ਕੀ ਹੁੰਦਾ ਹੁੰਦਾ ਇਹ ਸਿਰਫ ਤਾਂ ਸਿਰਫ ਹੁਣ ਮੀਟਿੰਗ ਜ਼ਰੂਰ ਕਰ ਸਕਦੇ ਨੇ ਕੋਈ ਡਿਵੈਲਪਮੈਂਟ ਦਾ ਮਤਾ ਨਹੀਂ ਪਾਸ ਕਰਦੇ ਕੋਈ ਟੈਂਡਰ ਨਹੀਂ ਲਾ ਸਕਦੇ ਜਦ ਕਿ ਜਦ ਤੱਕ ਇਹ ਕੋਰਮ ਪੂਰਾ ਨਹੀਂ ਹੁੰਦਾ ਤੁਸੀਂ 12 ਕਾਉਂਸਲਰਾਂ ਮਤਲਬ ਕਿ ਉੱਥੇ ਮੀਟਿੰਗ 'ਚ ਨਹੀਂ ਜਾਓਗੇ ਅਸੀਂ 12 ਕਾਉਂਸਲਰ ਮੀਟਿੰਗ 'ਚ ਨਹੀਂ ਜਾਵਾਂਗੇ ਜਦ ਤੱਕ ਅਸੀਂ ਉਸ ਟਾਈਮ ਤੱਕ ਨਹੀਂ ਜਾਵਾਂਗੇ ਜਿਸ ਟਾਈਮ ਤੱਕ ਸਾਡੇ ਅਸਤੀਫੇ ਮਨਜ਼ੂਰ ਨਹੀਂ ਹੁੰਦੇ ਮਗਰ ਤਾਂ ਕਿ ਅਸੀਂ ਉਸ ਪੱਪੂ ਨੂੰ ਕੁਰਸੀ ਦੇ ਦੁਆਰਾ ਬੈਠਣ ਨਹੀਂ ਦੇਵਾਂਗੇ ਜੇ ਸਾਨੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਐਜੀਟੇਸ਼ਨ ਕਰਨਾ ਪਿਆ ਅਸੀਂ ਐਜੀਟੇਸ਼ਨ ਵੀ ਕਰਾਂਗੇ ਨਾਲ ਮੈਂ ਇੱਕ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ ਉਹ ਨਾਪੇ ਸ਼ਹਿਰ ਦੀ ਖੇਤਰੀ ਦੇ ਲਈ ਸਾਡੇ 12 ਕਾਉਂਸਲਰਾਂ ਦਾ ਸਹਿਯੋਗ ਦੇਣ ਜਵਾਬ ਦੇ ਲੋਕਾਂ 12 ਕਾਉਂਸਲਰਾਂ ਦੇ ਅਸਤੀਫੇ ਦੇਖਾ ਐ ఎమ్మెల్యే ਸਾਹਿਬ ਨੂੰ ਸਮੂਹਿਕ ਤੌਰ ਤੇ ఎమ్మెల్యే ਸਾਹਿਬ ਨੂੰ ਦੇਣਾ ਹੁੰਦਾ ਹੈ ਕਿ ਨਗਰ ਕੌਂਸਲ ਜੀ ਇਹ ਨੂੰ ਦੇਣਾ ਹੁੰਦਾ ਹੈ ਇਹ ਜਿਹੜਾ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ 15 9 ਨੂੰ ਨਾਲ ਹੋ ਜੂਗਾ ਐਮਐਲਏ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ ਮੈਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੇਰੇ ਕੋ ਆ ਚੁੱਕਿਆ ਜਿਵੇਂ ਕੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਸ ਟਾਈਮ ਕਿਹਾ ਸੀ ਵੀ ਜੇ ਅਗਰ ਅਸਤੀਫਾ ਨਹੀਂ ਆਉਂਦਾ ਅਸੀਂ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ ਐਮਐਲਏ ਸਾਹਿਬ ਅਸੀਂ ਆਪਣਾ ਪ੍ਰਣ ਨਿਭਾਉਂਦੇ ਹੋਏ ਨਾਭਾ ਸ਼ਹਿਰ ਨੂੰ ਜਵਾਬਦੇਹ ਹੁੰਦੇ ਹੋਏ ਅੱਜ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਸਮੂਹਿਕ ਤੌਰ ਤੇ ਅਸਤੀਫੇ ਦੇ ਦਿੰਦੇ ਨੇ ਜੇ ਕੋਈ ਇਹਨਾਂ ਅਸਤੀਫਿਆਂ ਦੇ ਵਿੱਚ ਕਮੀ ਪੇਸ਼ੀ ਹੋਊਗੀ ਅਸੀਂ ਨਿੱਜੀ ਤੌਰ ਤੇ ਦੁਬਾਰਾ ਵੀ ਜੋ ਵੀ ਕਾਨੂੰਨ ਦੇ ਰਾਹੀਂ ਹੋਊਗਾ ਉਹ ਪੇਸ਼ ਕਰਾਂਗੇ ਚਲੋ ਕੀ ਨਾਮ ਹੈ ਜੀ ਡੇਰਾ ਨੂੰ ਹਰਮੇਸ਼ ਕੁਮਾਰ ਆ ਜੀ ਵਾਰਡ ਨੰਬਰ 17 ਤੋਂ ਮੇਰੇ ਵਾਈਫ ਨੁਮਾਇੰਦਗੀ ਕਰ ਰਹੇ ਨੇ ਠੀਕ ਹੈ ਐਮ ਸੀ ਵੀ ਤੇ ਗੱਲ ਕਰੀ ਅੱਜ ਜੀ ਸਿੰਘ ਕੀ ਕਰਨ ਪਹੁੰਚੇ ਐਮ ਐਲ ਏ ਦਫਤਰ ਦੇਖੋ ਜੀ ਸਾਡਾ ਪਿਛਲੇ 2 ਮਹੀਨਿਆਂ ਤੋਂ ਪ੍ਰੋਟੈਸਟ ਚੱਲ ਰਿਹਾ ਸੀਗਾ ਵੀ ਜੋ ਆਪੂ ਪੰਕਜ ਵੱਲੋਂ ਜੋ ਕਾਨੂੰਨੀ ਹਰਕਤ ਕੀਤੀ ਗਈ ਸੀ ਟਾਲੀ ਚੋਰੀ ਦਾ ਉਸ ਕਰਕੇ ਸਾਡੇ ਐਮ ਸੀ ਵੀ ਭਾਈਚਾਰੇ ਵੱਲੋਂ ਇੱਕ ਕਿਹਾ ਗਿਆ ਸੀ ਵੀ ਆਪਾਂ ਮੇਰ ਸਾਹਿਬ ਨੂੰ ਅਰਜ਼ ਕਰਕੇ ਵੀ ਤਾਂ ਅਸਤੀਫਾ ਲੱਤਾ ਜਾਵੇ ਇਹਦੇ ਵਾਈਸਟੋਕ ਪਰ ਉਹਕ 2 ਮਹੀਨੇ ਦੇ ਕਰੀਬ ਹੋ ਗਏ ਸਾਨੂੰ ਟਾਲਮਟੋਲ ਚੱਲੀ ਜਾ ਰਹੀ ਸੀ ਤਾਂ ਅਖ ਕੇ ਅਸੀਂ ਸਾਡੇ ਐਮਸੀ ਭਰਾ ਹੀ ਜਾਦੇ ਨੇ ਤੁਸੀਂ ਇੱਕ ਮਤਾ ਪਾਇਆ ਸੀ ਬੇਪਰੋਸਗੀ ਦਾ ਹਾਂਜੀ ਉਹ ਬੇਪਰੋਸਗੀ ਦਾ ਮਤਾ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਅਸੀਂ ਇਹਦਾ ਅਸਤੀਫਾ ਲੈ ਚੁੱਕੇ ਹਾਂ ਪਰ ਹਾਲੇ ਤੱਕ ਜਨਤਕ ਨਾ ਹੋਣ ਕਰਕੇ ਸਾਡੇ ਐਮਸੀ ਭਾਈ ਜਰ ਵਿੱਚ ਰੋਸ ਸੀਗਾ ਸੋ ਅੱਜ ਅਸੀਂ ਡਿਸਾਈਡ ਕੀਤਾ ਵੀ ਕਿਉਂ ਨਾ ਅਸੀਂ ਆਪ ਹੀ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਵਿੱਚ ਜਵਾਬਦੇਹੀ ਹੋਈਏ ਬਦੋ ਸਾਹਿਬ ਕੀ ਕਹਿਣਾ ਚਾਹ ਰਹੇ ਆ ਅਸੀਂ ਐਮਐਲਏ ਸਾਹਿਬ ਕੋਲ ਮੰਗ ਕੀਤੀ ਸੀ ਕਿ ਅਸਤੀਫੇ ਬਾਰੇ ਤੇ ਰੱਖਤਾ ਉਸੇ ਸਾਡੀ ਅਸ ਤੋਂ ਡੇਢ ਮਹੀਨੇ ਪਹਿਲਾਂ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਕਹਿੰਦੇ ਸੀ ਅਸਤੀਫਾ ਲੈ ਲਾਂਗੇ ਪਰ ਹਾਲੇ ਤੱਕ ਸਾਨੂੰ ਲਾਰੇ ਚ ਰੱਖਿਆ ਗਿਆ ਅਸਤੀਫਾ ਨਹੀਂ ਆਇਆ ਤੇ ਇਸ ਤੋਂ ਇਸ ਲਈ ਅਸੀਂ ਸਾਰੇ 12 13 ਐਮਸੀ ਅਸਤੀਫਾ ਦੇ ਰਹੇ ਹਾਂ ਜਿਹੜੇ ਬਾਕੀ-ਬਾਕੀ ਨਹੀਂ ਆਏ ਉਹਨਾਂ ਦਾ ਕੀ ਕਰਾਂ ਕਿ ਵੀ ਅਜਨ ਬਾਕੀ ਵੀ ਆਜ ਲਗੇ ਜੀ ਇੱਕ ਦੋ ਇੱਕ ਸਾਡੇ ਭਰਾ ਬਾਹਰ ਬੈਠਾਗਾ ਉਹ ਚਲੋ ਫਿਕਸ ਕਰ ਦੇਗਾ ਆਪਣਾ ਅਸਤੀਫਾ ਇੱਕ ਸਾਡੇ ਭਰਾ ਸਨੀ ਕੁਮਾਰ ਨੂੰ ਡੇਂਗੂ ਹੋਇਆ ਗਿਆ ਤਾਂ ਉਹਨਾਂ ਫੋਨ ਤੇ ਗੱਲ ਹੋ ਗਈ ਸੀ ਉਹ ਕਹਿੰਦੇ ਸੀ ਆਪਣਾ ਅਸਤੀਫਾ ਤੁਹਾਨੂੰ ਵੈਸੇ ਵੀ ਜਿਹੜਾ ਆਉਂਦੇ ਨੇ ਉਦੋਂ ਬਾਅਦ ਆ ਜੋ ਬਾਰਾ ਲੇ ਸੀ ਉਹ ਬਾਅਦ ਦੀ ਗੱਲ ਹੈ ਚੈਨ ਤੋਂ ਓਹੋ ਸਾਹਮਣੇ ਜੀ ਸਾਹਮਣੇ ਇੱਕ ਮਿੰਟ ਦੀ ਹਾਂ ਮੈਂ ਕੋਈ ਵੀ ਆਇਆ ਹਾਂ ਹੁਣ ਚੈੱਕ ਕਰੋ ਹਾਂ ਮੇਰੇ ਅਰੇਗਾ ਇਹਨਾਂ ਨਾਲ ਕੋਈ ਆਪਾਂ ਦਾ ਰਜਿੰਦਰ ਤੁਸੀਂ ਇੱਕ ਮਿੰਟ ਲਗਾ ਲਿਆ ਤੁਸੀਂ ਘੁਮਾ ਲਿਆ ਹਾਂ ਸੁਣੋ ਹਾਂ ਮੈਂ ਜਹਾਜ਼ ਨਹੀਂ ਚੁੱਕਦਾ ਹਾਂ ਹਾਂ ਚਲੋ ਕਿੰਨੇ ਕਿੰਨੇ ਐਮਸੀਆਂ ਵੱਲੋਂ ਅਸਤੀਫਾ ਦਿੱਤਾ ਗਿਆ 12 ਐਮਸੀ ਵੱਲੋਂ ਅਸਤੀਫਾ ਦਿੱਤਾ ਗਿਆ ਕੋਈ ਨਹੀਂ ਹੋ ਸਕਦੇ ਐਮਐਲਏ ਸਾਹਿਬ ਵੱਲੋਂ ਘਰੋਸਾ ਤਾਂ ਉਹਨਾਂ ਨੇ ਪਹਿਲਾਂ ਹੀ ਦਿੱਤਾ ਸੀ ਹੁਣ ਵੀ ਕਹਿ ਰਹੇ ਨੇ ਜੀ ਕਿ ਉਹ ਜੋ ਸਜਾਤਾ ਚਾਵਲਾ ਜੀ ਪ੍ਰਧਾਨ ਸੀ ਜੀ ਉਹਨਾਂ ਦਾ ਅਸਤੀਫਾ ਲਿਆ ਜਾਊਗਾ ਜੇ ਉਹਨਾਂ ਦਾ ਅਸਤੀਫਾ ਲੈ ਲੈਂਦੇ ਨੇ ਤਾਂ ਸਾਰੇ ਐਮਸੀ ਸਭਾ ਨਾਲ ਨੇ ਜੀ ਤੇ ਪਾਰਟੀ ਦੇ ਨਾਲ ਹੁਣ ਵੀ ਨੇ ਸਿਰਫ ਕਾਉਂਸਲਰਸ਼ਿਪ ਤੋਂ ਅਸਤੀਫਾ ਦਿੱਤਾ ਜੀ ਤੁਹਾਡੀ ਕੀ ਮੰਗ ਹੈ ਜੀ ਮੰਗ ਤਾਂ ਇੱਕੋ ਹੀ ਹੈ ਜੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਆ ਜੋ ਕਮਾਲ ਹੋ ਹਰਦੇ ਪੱਟੀ ਸਾਹਿਬ ਆਇਆ ਬੜਾ ਜੀ ਹਾਂ ਹਾਂਜੀ ਬੋਲੋ ਪੱਟੀ ਜੀ ਅੱਜ ਜਿਵੇਂ ਐਮਐਲਏ ਸਾਹਿਬ ਨੂੰ ਫੇਰ 2.5 ਮਹੀਨਿਆਂ ਤੋਂ ਜਿਵੇਂ ਰੋਜ਼ ਇਕੱਠੇ ਹੁੰਦੇ ਆਏ ਆਂ ਔਰ ਬੇਨਤੀਆਂ ਕਰਦੇ ਆਂ ਅੱਜ ਫੇਰ ਬੇਨਤੀ ਕਰ ਰਿਹਾ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ ਜਿਹੜਾ ਤੁਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਲੱਤਿਆ ਜੀ ਉਹਨੂੰ ਜਨਤਾ ਕਿਉਂ ਨਹੀਂ ਕਰਦੇ ਦੇਖੋ ਅਸੀਂ ਬੜੇ ਚਾਵਾਂ ਨਾਲ ਪਾਰਟੀ ਨੂੰ ਜੁਆਇਨ ਕੀਤਾ ਪਾਰਟੀ 'ਚ ਖੜੇ ਆਂ ਪਾਰਟੀ 'ਚ ਅੱਜ ਵੀ ਖੜੇ ਆਂ ਔਰ ਅਸੀਂ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆਂ ਵੀ 98 ਦਾ ਜਿਹੜਾ ਹੈਗਾ ਨਗਰ ਕੌਂਸਲ ਦਾ ਬੜਾ ਬੇੜਾ ਘਰਕ ਹੋਇਆ ਹੋਇਆ ਉਹਨੂੰ ਠੀਕ ਕਰਨ ਲਈ ਅਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੰਗਿਆ ਸੀਗਾ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਉਹ ਹਾਲੇ ਤੱਕ ਨਹੀਂ ਲਿੱਤਾ ਗਿਆ ਅਸੀਂ ਇਸ ਕਰਕੇ ਆਪਣੀ ਐਮਸੀਸ਼ਿਪ ਤੋਂ ਅਸਤੀਫਾ ਦਿੰਨੇ ਆਂ ਔਰ ਸਾਡੀ ਪਾਰਟੀ ਨਾਲ ਅਸੀਂ ਖੜੇ ਆਂ ਉਹੋ ਪਹਿਲੇ ਇੱਕ ਘਟਨਾ ਹੋਈ ਸੀ ਕਿ ਤੇ ਸਾਡੇ ਜਿਹੜੇ ਸੁਯਾਤਾ ਚਾਵਲਾ ਨਾਲ ਦੇ ਪਤੀ ਪੰਕਜ ਪੱਕੂ ਦੇ ਉੱਪਰ ਇਹ ਅਲੀਗੇਸ਼ਨ ਲੱਗਿਆ ਸੀਗਾ ਕਿ ਇਹਨਾਂ ਨੇ ਇੱਕ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਝ ਟਾਈਮ ਮੇਚ ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ ਤੇ ਉਹਨਾਂ ਦੇ ਉੱਪਰ ਮੈਂ ਆਪ ਚਾਹੇ ਕਿ ਪੱਕੇ ਪੰਕਜ ਭਰਾ ਤੋਂ ਜਿਹੜੇ ਨੇ ਮਨੀਸ਼ ਕੁਮਾਰ ਉਹਨਾਂ ਨਾਲ ਆ ਕੇ ਉਹ ਪਰਚਾ ਜਿਹੜਾ ਕਰਵਾਇਆ ਸੀਗਾ ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ ਕੋਰਟ ਨੇ ਉਹਨਾਂ ਨੂੰ ਪੇਸ਼ੀ ਦਿੱਤੀ ਉਹ ਕਾਨੂੰਨ ਦਾ ਕੰਮ ਹੈ ਜੀ ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਜੀ ਤਾਂ ਜਿਹੜੇ ਸਾਡੇ ਐਮਸੀ ਭਰਾ ਨੇ ਇਹਨਾਂ ਨੇ ਮੰਗ ਕੀਤੀ ਸੀ ਇਹਦੇ ਵਿੱਚੋਂ ਤਕਰੀਬਨ ਕਿੰਨਾ ਅਕਾਲੀ ਦਲ ਦੇ ਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ ਕਿ ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਐਸ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਾਓ ਕਿਸਾਨਾਂ ਦੀ ਭਾਵਨਾਵਾਂ ਤੇ ਨਾਬਾ ਦੀ ਭਾਵਨਾਵਾਂ ਦੇਖਦੇ ਹੋਏ ਅਸਤੀਫਾ ਮੇਰੇ ਕੋਲ ਹੈ ਮੈਂ ਮੈਂ ਇਹ ਗੱਲ ਲਿਖੀ ਮੈਂ ਗੱਲ ਕਹੀ ਸੀ ਵੀ ਮੇਰੇ ਕੋਲੇ ਅਸਤੀਫਾ ਆ ਗਿਆ ਜੀ ਮੇਰੇ ਕੋਲੇ ਉਹਦਾ ਅਸਤੀਫਾ ਆਲਰੇਡੀ ਹੈ ਠੀਕ ਹੈ ਜੀ ਤੇ ਉਹ ਕਹਿੰਦੇ ਵੀ ਜਾ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ ਉਹਨਾਂ ਨੇ ਮੇਰੇ ਨਾਂ ਤੇ ਇਹ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨਹੀਂ ਤੇ ਮੈਂ ਉਹਨਾਂ ਨੂੰ ਸجاتا ਚਾਹਵਲਾ ਤੇ ਪੰਕਜ ਹੋਰੀ ਨੂੰ ਵੱਖਰੀ ਤੌਰ ਤੇ ਗੱਲ ਕਰਨਗੇ ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ ਤੇ ਭੇਜਦਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀ ਕਹਿੰਦਾ ਜਿਆਦਾ ਚਾਹਵਲਾ ਇਹਨਾਂ ਦੀ ਸਿਫਾਰਿਸ਼ ਮਨਜ਼ੂਰ ਕਿਤੇ ਜਾਣਗੇ ਕਿ ਇਹਨਾਂ ਦੀ ਸਿਫਾਰਿਸ਼ ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜੇ ਉਹਦਾ ਅਸਤੀਫਾ ਲਓ ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਸਿਫਾਰਸ਼ ਮਿਲਣਾ ਤਿਆਰ ਹੈ ਸਾਡਾ ਫੰਕਸ਼ਨਰ ਨੇ ਇਹ ਗੱਲ ਲਿਖੀ ਹੈ ਵੀ ਜੇਦਾ ਸਾਡੇ 11 ਨਵੰਬਰ ਜੀ ਜਿਹੜਾ ਉਸਜਾਤਾ ਚਾਹਵਲਾ ਦਾ ਅਸਤੀਫਾ ਹੈ ਜੀ ਸجاتا ਚਾਹਵਲਾ ਕਰਨ ਜਾ ਰਹ ਉਹ ਆਇਆ ਹੈ ਠੀਕ ਹੈ ਜੀ ਇੱਕ ਗੱਲ ਨਿਬੜੀ ਜੀ ਅਸੀਂ ਫਿਰ ਨਗਰ ਕੌਂਸਲ ਚ ਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕੌਰ ਜੀ ਜੀ ਉਹਨਾਂ ਨੂੰ ਅਸੀਂ ਜਿਹੜਾ ਜੀ ਕਾਲਤਕਾਰੀ ਪ੍ਰਧਾਨ ਅਸੀਂ ਉਹਨਾਂ ਨੂੰ ਲਾਤਾ ਸੀ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰ ਰਹੇ ਆ ਅੱਜ ਅਸੀਂ ਕੀ ਕਰ ਰਹੇ ਆ ਕਿ ਉਹਨਾਂ ਨੂੰ ਅਸੀਂ ਕਹੇ ਸੀ ਕਿ ਤੁਹਾਡੀ ਸੇਵਾ 2 ਮਹੀਨੇ ਦੀ ਪ੍ਰਵਾਨ ਹੋ ਗਈ ਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ ਠੀਕ ਹੈ ਜੀ ਮਨਦੀਪ ਸਿੰਘ ਖੰਨਾ ਉਹਨਾਂ ਦੇ بیٹے ਜਿਹੜੇ ਨੇ ਜਸਦੀਪ ਖੰਡਾ ਜਸਦੀਪ ਖੰਡਾ ਉਹਨਾਂ ਨੂੰ ਅਸੀਂ ਉਹ ਮੀਤ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਪਾ ਦਾ ਕੰਮ ਜਿਹੜਾ ਹੈ ਜੀ ਕਾਰਦਕਾਰੀ ਪ੍ਰਧਾਨ ਦੇ ਤੌਰ ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ ਔਰ ਮੈਂ ਇੱਕ ਬਿਫਵਾਸ ਦੋਣਾ ਜੀ ਕਿਉਂਕਿ ਟੈਂਪਰ ਲੱਗ ਰਹੇ ਨੇ ਕੰਮ ਕੋਨ ਵਾਲ ਨੇ ਇਲੈਕਸ਼ਨ ਸਾਰਿਆਂ ਦੇ ਜੀ ਖੜੀ ਆ ਤੇ ਕੋਈ ਪੱਖਪਾਤ ਨਹੀਂ ਹੈ ਕੋਈ ਐਮਸੀ ਮੇਰੇ ਨਾਲ ਹੈ ਜਾਂ ਨਹੀਂ ਹੈ ਮੇਰੇ ਮਨ ਚ ਕੋਈ ਇਦਾਂ ਦੀ ਕੋਈ ਵਿਰੋਧ ਨਹੀਂ ਹੈ ਕਿਸੇ ਖਲਾਫ ਕਿ ਸਾਰਿਆਂ ਦੇ ਕੰਮ ਜਿਹੜੇ ਆ ਜੀ ਸਾਰੇ ਨੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ ਬਾਕੀ ਜਿਹੜਾ ਸਿਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਵੀ ਜ਼ਿਆਦਾ ਸਿਫਾ ਲਓ ਮੈਂ ਦੁਬਾਰਾ ਫਿਰਕਲੀ ਕਰ ਦੇਣਾ ਉਹ ਸਿਫਾ ਆ ਗਿਆ ਜੀ ਠੀਕ ਹੈ ਜੀ ਵੀ ਜਾਂ ਤੁਸੀਂ ਸ੍ਰੀਤਾ ਚਾਵਲਾ ਦਾ ਅਮਨ ਚੰਤਕ ਕਰੋਗੇ ਹਾਂ ਬਿਲਕੁਲ ਬਿਲਕੁਲ ਮਜੂਰ ਹੋਊਗਾ ਜੀ ਫਿਰ ਉਸ ਸਿਫਾ ਜਿਹੜੇ ਦੇ ਕੇ ਗਏ ਨੇ ਕੀ ਜੀ ਇਹ ਸਿਫਾ ਦੇ ਕੇ ਗਏ ਨੇ ਕਾਉਂਸਲਰ ਨਹੀਂ ਤਾਂ ਗਵਰਨਮੈਂਟ ਦੇ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਮੇਰੀ ਗੱਲ ਸੁਣੋ ਮਤਲਬ ਮੈਂ ਹੁਣ ਮੈਂ ਮੈਨੂੰ ਵੀ 3-3 ਸਾਲ ਹੋ ਗਏ ਐਮਐਲਏ ਬਣਿਆ ਨੂੰ ਇਹਨਾਂ ਦੇ ਵਿੱਚੋਂ ਕਈ ਦੋ-ਦੋ ਤਿੰਨ-ਤਿੰਨ ਚਾਰ-ਚਾਰ ਬ ਠੀਕ ਹੈ ਜੀ ਉਹ ਆਪ ਦੀ ਸਕੀਮ ਲੋਨ ਨੂੰ ਕਹਿੰਦੇ ਸੀ ਕਿ ਸਾਦਰ ਸੀ ਆਪਾਂ ਅੰਦਰ ਖਾਤੇ ਕੋ ਪ੍ਰਧਾਨ ਬਣਾ ਲਾਂਗੇ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ ਜਦੋਂ ਤੱਕ ਸਰਕਾਰ ਜਿਹੜੀ ਹੈ ਨਾ ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ ਸਰਕਾਰ ਨੇ ਦੇਖਣੀ ਹੈ ਮੇਰੀ ਜ਼ਿੰਮੇਵਾਰੀ ਹੈ ਨਾਪਾ ਤੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ ਕਿਵੇਂ ਵਾਡਾਂ ਦੇ ਵਿੱਚ ਕੰਮ ਕਰਨਾ ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੀ ਰਣਨੀਤੀ ਦੇ ਮੁਤਾਬਕ ਕੰਮ ਕਰ ਰਹੇ ਹਾਂ ਟੈਂਡਰ ਲੱਗ ਰਹੇ ਨੇ ਤੁਹਾਡੀ ਪਾਰਟੀ ਤੇ ਕਿਉਂ ਸ਼ਾਮਲ ਹੋ ਗਏ 8 9 ਜਿਹੜੇ ਕੌਂਸਲਰ ਨੇ ਉਧਰ ਚਲੇ ਗਏ 8 ਨਹੀਂ ਉਹ ਤਾਂ ਕਾਂਦੀਆਂ ਨੂੰ ਲੈ ਕੇ ਗੱਲ ਕਰ ਰਹੇ ਨੇ ਜਿਹੜੇ ਉਹ ਅਸਤੀਫੇ ਵਾਲਿਆਂ ਨਾਲ ਕਿਵੇਂ ਰਲ ਗਏ ਉਹਨਾਂ ਵੱਲੋਂ ਵੀ ਸਤੀਫਾ ਦਿੱਤਾ ਗਿਆ ਕਿਵੇਂ ਆ ਮੰਗ ਲਈ ਪਾਰਟੀ ਦੇ ਕੌਂਸਲਰ ਨਹੀਂ ਉਹ ਉਹ ਕਹਿੰਦੇ ਨਾ ਵੀ ਵੀ ਅਸਤੀਫਾ ਲਿਆ ਜਾਵੇ ਇਹਨਾਂ ਤੇ ਐਲੀਗੇਸ਼ਨ ਲੱਗਿਆ ਜੀ ਉਹ ਐਲੀਗੇਸ਼ਨ ਲੱਗਿਆ ਉਹ ਕੋਰਟ ਚ ਚਲੇਗਾ ਮੈਟਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਗਈ ਨਹੀਂ ਮਿਲੀ ਕੋਰਟ ਨੇ ਫੈਸਲਾ ਕਰ ਲਿਆ ਨਹੀਂ ਮਾਨ ਸਾਹਿਬ ਕੋਈ ਸਰਕਾਰ ਦੀ ਗੱਲ ਕਰ ਰਹੇ ਹੋ ਤੁਹਾਡੇ ਆਪਣੇ ਕੌਂਸਲਰ ਨੇ ਆ ਆਦਮੀ ਪਾਰਟੀ ਦੇ ਉਹ ਤੁਹਾਡੇ ਅੰਟੀ ਕਿਵੇਂ ਹੋ ਗਏ ਕਿਵੇਂ ਕਿਵੇਂ ਅਸਤੀਫਾ ਦੇ ਕੇ ਨਹੀਂ ਮੇਰੇ ਆਂਟੀ ਥੋੜਾ ਨਹੀਂ ਉਹ ਤਾਂ ਆ ਗਏ ਦੇ ਕੇ ਨਹੀਂ ਉਹ ਤਾਂ ਕਹਿੰਦੇ ਨੇ ਵੀ ਪਰ ਇਹਦਾ ਪੱਪੂ ਪੰਗਰ ਦੀ ਵਾਈਫ ਦਾ ਅਸਤੀਫਾ ਲਿਆ ਜਾਵੇ ਉਹ ਮੇਰੇ ਕੋਲ ਆ ਕੇ ਗੱਲ ਕਰਨ ਦਿਓ ਡੇਢ ਮਹੀਨੇ ਦਾ ਅਸਤੀਫਾ ਤੱਕ ਨਹੀਂ ਦਿੱਤਾ ਜੀ ਜੀ ਮੈਂ ਤੁਹਾਨੂੰ ਉਹੀ ਤਾਂ ਕਹ ਦੱਸਣਾ ਟੈਕਨੀਕਲੀ ਕਈ ਗੱਲਾਂ ਹੁੰਦੀਆਂ ਨੇ ਦੇਖਣ ਵਾਲੀਆਂ ਕਈ ਗੱਲਾਂ ਹੁੰਦੀਆਂ ਨੇ ਉਹਦੇ ਮੁਤਾਬਕ ਸਿਸਟਮ ਚੱਲਦਾ ਜੀ ਠੀਕ ਹੈ ਨਾ ਕਾਨੂੰਨ ਦੇ ਮਤਲਬ ਕਿ ਇਹ ਕਿਸੇ ਤੇ ਬਰਬਰੀ ਗੱਲ ਕਹਿਣ ਨਾਲ ਅੱਜ ਵੀ ਜਿਹੜੇ ਆਏ ਨੇ ਅਸਤੀਫਾ ਦੇਣ ਅਸਤੀਫਾ ਦੇਣ ਜਿਨ੍ਹਾਂ ਵਿੱਚੋਂ ਆਪਣੇ ਸਾਡੇ ਗੁਰਸੇਵ ਸਿੰਘ ਕਾਉਂਸਲਰ ਸਾਹਿਬ ਨੇ ਜਾਂ ਪ੍ਰੀਤ ਐਮਸੀ ਸਾਹਿਬ ਨੇ ਤੇ ਜਾਂ ਮੇਰੇ ਖਿਆਲ ਕੋੜ ਤਾਂ ਬਾਕੀ ਕੋਈ ਆਇਆ ਨਹੀਂ ਜੀ ਕਾਉਂਸਲਰ ਆਪ ਤਾਂ ਆਏ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦਾ ਪਤੀ ਆਏ ਨੇ ਜਾਂ ਉਹਨਾਂ ਦਾ ਕੋਈ ਬੇਟਾ ਆਇਆ ਜੀ ਆਪ ਤਾਂ ਆਏ ਨਹੀਂ ਕਾਉਂਸਲਰ ਉਹ ਤਾਂ ਆਉਂਦੇ ਨਹੀਂ ਇਹੀ ਤਾਂ ਅਸੀਂ ਗੱਲ ਕਹਿੰਦੇ ਵੀ ਜਿਹੜੇ ਕਾਉਂਸਲਰ ਨੇ ਘਟ ਘਟ ਉਹ ਤਾਂ ਉਹ ਮੀਟਿੰਗ ਦੇ ਵਿੱਚ ਉਹ ਤਾਂ ਆਉਂਦੇ ਨੇ ਵੀ ਉਹਨਾਂ ਨੂੰ ਬੁਲਾਓ ਮੀਟਿੰਗ ਦੇ ਵਿੱਚ ਉਹ ਗੱਲਬਾਤ ਕਰਨ ਉਹਨਾਂ ਦੇ ਬਿਹਾਫ ਤੇ ਉਹਨਾਂ ਦਾ ਘਰ ਵਾਲਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਬੱਚਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਭਰਾ ਗੱਲ ਕਰਦਾ ਜੀ ਯਾਰ ਗਲਤ ਕਰਦਾਂ ਠੀਕ ਹੈ